ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਦਾ ਹਰ ਇੱਕ ਅਪਡੇਟ ਤੁਹਾਡੇ ਕੋਲ ਲੈ ਕੇ ਅਸੀਂ ਹਾਜ਼ਰ ਹੁੰਨੇ ਆ, ਚਾਹੇ ਜੋਬ ਕੰਟਰੈਕਟ ਬੇਸਿਸ ਹੋਣ, ਚਾਹੇ ਰੈਗੂਲਰ ਬੇਸਿਸ ਹੋਣ, ਚਾਹੇ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਵਿੱਚ ਨਿਕਲੇ, ਕਿਸੇ ਨੂੰ ਪਤਾ ਲੱਗੇ ਜਾਂ ਨਾ ਲੱਗੇ, ਆਪਣੇ ਚੈਨਲ ਤੇ ਜ਼ਰੂਰ ਦੇਖਣ ਲਈ ਮਿਲਦੀ ਹੈ। ਤੇ ਇਸ ਕਰਕੇ ਕਹਿਣਾ ਚਾਹੁੰਦਾ, ਜਿਹੜੇ ਮੁੰਡੇ ਕੁੜੀ ਵੀ ਨਿਊ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਕਰ ਲਓ ਹੁਣ, ਕਿਉਂਕਿ ਪੰਜਾਬ ਪੰਜਾਬ ਦੇ ਵੱਖ-ਵੱਖ ਤਰ੍ਹਾਂ ਦੇ ਜੋ ਕਿ ਨੋਟੀਫਿਕੇਸ਼ਨ ਆਉਂਦੇ ਨੇ, ਤੁਹਾਡੇ ਤੱਕ ਪਹੁੰਚਣ ਚਾਹੇ ਨਾ ਪਹੁੰਚਣ, ਪਰ ਆਪਣਾ ਚੈਨਲ ਹਰ ਤਰ੍ਹਾਂ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੁੰਦਾ ਵਾ। ਅੱਜ ਇੱਕ ਹੋਰ ਨੋਟੀਫਿਕੇਸ਼ਨ ਆਇਆ ਪੰਜਾਬ ਯੂਨੀਵਰਸਿਟੀ ਉਹ ਪਟਿਆ ਪੰਜਾਬ 'ਚ ਭਰਤੀ ਹੈ। Non teaching and teaching staff vacancy ਨੇ ਕੰਟਰੈਕਟਰ ਬੇਸਿਸ, ਕੁਆਲੀਫਿਕੇਸ਼ਨ ਦਸਵੀਂ ਤੋਂ ਲੈ ਕੇ ਗ੍ਰੈਜੂਏਸ਼ਨ ਵਗੈਰਾ ਮੰਗੀ ਗਈ ਹੈ। ਲਾਸਟ ਡੇਟ ਚੌਵੀ ਨੌਂ ਦੋ ਹਜ਼ਾਰ ਪੱਚੀ, ਠੀਕ ਹੈ ਜੀ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਤੁਹਾਨੂੰ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਆ ਇਹਨਾਂ ਦਾ ਨੋਟੀਫਿਕੇਸ਼ਨ ਤੇ। ਆਹ ਨੋਟੀਫਿਕੇਸ਼ਨ ਹੈ ਪੰਜਾਬ Central University of Punjab, walk in interview, ਮਤਲਬ ਸਿੱਧਾ ਇੰਟਰਵਿਊ, ਠੀਕ ਹੈ ਜੀ। ਆਨਲਾਈਨ ਐਪਲੀਕੇਸ਼ਨ ਭਰਨੀ ਹੈ। Invited to teaching staff, non teaching staff, ਠੀਕ ਹੈ ਜੀ। Post purely temporary contractual basis, ਸਿੱਧਾ ਦੱਸਤਾ ਇਹਨਾਂ ਨੇ, ਪਿਓਰਲੀ ਟੈਂਪਰੇਰੀ ਤੇ ਕੰਟਰੈਕਟ ਬੇਸਿਸ ਤੇ ਪੋਸਟਾਂ ਨੇ। ਪਹਿਲੀ ਪੋਸਟ ਕੰਟਰੈਕਟਰ ਫੈਕਲਟੀ ਦੀਆਂ computer science and tech S C ਦੀ ਇੱਕ ਪੋਸਟ ਹੈ, ਰੇਡੀਓ ਅਨਾਉਂਸਰ ਦੀ ਇੱਕ ਪੋਸਟ ਹੈ ਜਨਰਲ ਦੀ, ਠੀਕ ਹੈ, ਲੈਬੋਰਟਰੀ ਅਸਿਸਟੈਂਟ ਦੀ ਇੱਕ ਪੋਸਟ ਹੈ ਤੇ ਆਫਿਸ ਸਟਾਫ ਦੇ ਵਿੱਚ ਵੀ ਇੱਕ ਪੋਸਟ ਹੈ। ਅਪਲਾਈ ਆਨਲਾਈਨ ਹੋਣਾ। ਮੋਰ ਡਿਟੇਲ ਲਈ ਨੋਟੀਫਿਕੇਸ਼ਨ ਤੁਸੀਂ ਜਾ ਕੇ ਦੇਖ ਸਕਦੇ ਹੋ ਡਿਸਕ੍ਰਿਪਸ਼ਨ ਦੇ ਵਿੱਚ, ਠੀਕ ਹੈ ਜੀ। ਹੁਣ ਮੈਂ ਮੇਨ ਗੱਲ ਦੱਸਦਾ ਤੁਹਾਨੂੰ, ਜੇ ਕਿਸੇ ਨੂੰ ਵੀ ਇਹ ਨੋਟੀਫਿਕੇਸ਼ਨ ਚਾਹੀਦਾ ਹੋਊਗਾ, ਠੀਕ ਹੈ ਜੀ, ਆਪਣੇ ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਿਆ ਹੈਗਾ, ਠੀਕ ਹੈ, ਉੱਥੇ ਜਾ ਕੇ ਤੁਸੀਂ ਲਿੰਕ ਨੂੰ ਕਲਿੱਕ ਕਰਕੇ ਡਾਊਨਲੋਡ ਫਾਰਮ ਕਰ ਸਕਦੇ ਹੋ। ਪਹਿਲੀ ਗੱਲ। ਦੂਜਾ ਕਿ ਜੇ ਆਨਲਾਈਨ ਅਪਲਾਈ ਕਰਨਾ, ਪਹਿਲੀ ਗੱਲ ਤਾਂ ਸਭ ਤੋਂ ਪਹਿਲਾਂ ਕਹਿੰਦਾ ਕੈਫੇ ਤੇ ਜਾਓ, ਉੱਥੇ ਜਾ ਕੇ ਅਪਲਾਈ ਕਰੋ। ਜੇ ਕੈਫੇ ਤੇ ਤੁਸੀਂ ਨਹੀਂ ਜਾਣਾ ਤੇ ਵੀਡੀਓ ਡਿਸਕ੍ਰਿਪਸ਼ਨ 'ਤੇ ਲਿੰਕ ਪਿਆ ਤੁਹਾਡੂ, ਤੁਸੀਂ ਉਸ ਤੇ ਜਾ ਕੇ ਵੀ ਫੋਨ ਤੇ ਆਪਦੇ ਅਪਲਾਈ ਕਰ ਸਕਦੇ ਹੋ। ਪੰਜਾਬ ਕੇਂਦਰੀ ਵਿਦਿਆਲਿਆ, ਠੀਕ ਹੈ, ਸੈਂਟਰ ਯੂਨੀਵਰਸਿਟੀ। ਪੋਸਟਾਂ ਕਾਹਦੀ ਹੈ? ਪਹਿਲੀ ਪੋਸਟ ਜਿਹੜੀ ਕੀ ਹੈਗੀ ਹੈ ਜੀ, ਥੋੜ੍ਹਾ ਆਪਾਂ ਇੱਧਰ ਕਰ ਲਈਏ, ਰੇਡੀਓ ਅਨਾਉਂਸਰ ਦੀ ਪੋਸਟ ਹੈ। ਉਮਰ ਹੱਦ ਵੀਹ ਤੋਂ ਲੈ ਕੇ ਚਾਲੀ ਸਾਲ, ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਮੰਗੀ ਹੈ ਇਹਨਾਂ ਨੇ, ਠੀਕ ਹੈ ਜੀ। ਤੇ ਇਹਨਾਂ ਨੇ ਕਿਹਾ ਰੇਡੀਓ ਵਿੱਚ, ਏਅਰ ਵਿੱਚ ਕੰਮ ਕਰ, ਏ ਆਈ ਦੇ ਵਿੱਚ ਕੰਮ ਕਰਨ ਦਾ ਐਕਸਪੀਰੀਅੰਸ ਘੱਟੋ ਘੱਟ ਇੱਕ ਸਾਲ ਤੋਂ ਦੋ ਸਾਲ ਦਾ ਹੋਵੇ। ਸੈਲਰੀ ਚਾਲੀ ਹਜ਼ਾਰ ਦਿੱਤੀ ਜਾਊਗੀ, ਕੰਮ ਦਾ ਟਾਈਮ ਨੜਿੰਨਵੇਂ ਡੇਜ਼, ਠੀਕ ਹੈ ਜੀ। ਲੈਬੋਰਟਰੀ ਅਸਿਸਟੈਂਟ ਜਨਰਲ ਦੀ ਇੱਕ ਪੋਸਟ ਆ, ਉਮਰ ਅਠਾਰਾਂ ਤੋਂ ਬੱਤੀ ਸਾਲ, ਬੀ ਏ ਬੀ ਟੈਕ ਹੋਵੇ, ਐਗਰੀਕਲ ਇਕੁਇਵਲੈਂਟ, ਠੀਕ ਹੈ ਜੀ, ਲੈਬੋਰਟਰੀ ਦੇ ਵਿੱਚ, ਸੋਰੀ, ਇਲੈਕਟ੍ਰੀਕਲ ਦੇ ਵਿੱਚ, ਠੀਕ ਹੈ, ਉਹਦੇ ਵਿੱਚ ਜਾਂ ਐਕਸਪੀਰੀਅੰਸ ਹੋਵੇ, ਬੇਸਿਕ ਨੌਲੇਜ ਹੋਵੇ, ਉਹਨੂੰ ਪਹਿਲ ਦਿੱਤੀ ਜਾਊਗੀ। ਸੈਲਰੀ ਸੈਂਤੀ ਹਜ਼ਾਰ ਦੋ ਸੌ ਤੋਂ ਲੈ ਕੇ ਹੈਗੀ ਹੈ, ਠੀਕ ਹੈ ਜੀ, ਨੜਿੰਨਵੇਂ ਡੇ ਵਰਕ ਹੈ। ਆਫਿਸ ਸਟਾਫ ਦੇ ਵਿੱਚ ਜਨਰਲ ਇੱਕ ਪੋਸਟ, ਉਮਰ ਹੱਦ ਅਠਾਰਾਂ ਤੋਂ ਤੀਹ ਤੇ ਪਲੱਸ ਟੂ ਵਾਲਿਆਂ ਨੂੰ ਇਹਨਾਂ ਨੇ ਪ੍ਰੈਫਰੈਂਸ ਦਿੱਤੀ ਹੈ ਤੇ ਟਾਈਪਿੰਗ ਦੀ ਵਧੀਆ ਨੌਲੇਜ ਹੋਵੇ, ਅੱਖਰਾਂ ਸਪੀਡ ਵਧੀਆ, ਸੈਲਰੀ ਉਨੱਤੀ ਹਜ਼ਾਰ ਤੇ ਨੜਿੰਨਵੇਂ ਡੇਜ਼। ਜਿਹੜੀ ਉਮਰ ਹੱਦ ਦੀ ਗੱਲ ਹੈ, ਇਹਨਾਂ ਨੇ ਐਸ ਸੀ ਐਸ ਟੀ ਨੂੰ ਕੋਈ ਛੂਟ ਵਗੈਰਾ ਸਪੈਸ਼ਲ ਨਹੀਂ ਦਿੱਤੀ, ਇਸ ਗੱਲ ਦਾ ਧਿਆਨ ਰੱਖਿਆ ਜਾਵੇ। ਤੇ ਨੈਕਸਟ ਪੋਸਟ ਹੈ document are required interview, ਤੁਹਾਨੂੰ ਦੱਸਣਾ ਚਾਹੁੰਦਾ, ਸੋਰੀ, ਇੱਧਰ ਹੀ ਲੈ ਚੱਲਦੇ ਹਾਂ।
ਹੁਣ ਇਹ ਥੋੜਾ ਜ਼ੂਮ ਕਰ ਲਈਏ। ਸਰ, ਨੋਟੀਫਿਕੇਸ਼ਨ ਵੀਡੀਓ ਡਿਸਕ੍ਰਿਪਸ਼ਨ ਮਿਲ ਜੂਗਾ, ਉੱਥੇ ਡਾਊਨਲੋਡ ਕਰਕੇ ਚੰਗੀ ਤਰ੍ਹਾਂ ਪੜ੍ਹਨਾ ਤੁਸੀਂ, ਇਹ ਗੱਲ ਦਾ ਧਿਆਨ ਰੱਖਿਆ ਜਾਵੇ। ਰੇਡੀਓ ਅਨਾਉਂਸਰ ਦੀ ਜਿਹੜੀ ਇੰਟਰਵਿਊ ਹੈ ਪੱਚੀ ਤਰੀਕ ਨੂੰ ਹੈ, ਲੈਬੋਰਟਰੀ ਵਾਲੇ ਦੀ ਛੱਬੀ ਤਰੀਕ ਨੂੰ ਹੈ, ਆਫਿਸ ਸਟਾਫ ਦੀ ਉਨੱਤੀ ਨੂੰ ਹੈ, ਠੀਕ ਹੈ ਜੀ। ਬਾਕੀ ਇਹਨਾਂ ਨੇ ਟਾਈਮ ਸਵੇਰ ਦਸ ਵਜੇ ਦਾ ਦੇ ਰੱਖਿਆ ਗਿਆ, ਠੀਕ ਹੈ ਜੀ। ਹੁਣ ਆਲ ਡਾਕੂਮੈਂਟ ਓਰੀਜਨਲ ਲੈ ਕੇ ਜਾਣੇ ਜਿੱਦੇ ਤੁਹਾਡਾ ਇੰਟਰਵਿਊ ਹੋਊਗਾ। ਕੀ ਕੀ ਸਪੈਸ਼ਲ ਲੈ ਕੇ ਜਾਣਾ ਤੁਸੀਂ ਦੱਸਿਆ ਇਹਨਾਂ ਨੇ। ਐਪਲੀਕੇਸ਼ਨ ਫਾਰਮ ਜਿਹੜਾ ਭਰੋਗੇ, ਉਹਦੀ ਕਾਪੀ ਲੈ ਕੇ ਜਾਣੀ ਹੈ, ਐਜੂਕੇਸ਼ਨ ਦੇ ਸਾਰੇ ਸਰਟੀਫਿਕੇਟ ਨਾਲ ਲੈ ਕੇ ਜਾਣੇ ਆ, ਠੀਕ ਹੈ। ਆ ਲੈਟਰ ਸਲਿੱਪਸ ਵਗੈਰਾ ਜਿਹੜਾ ਵੀ ਹੈਗਾ, ਸਾਰਾ ਕੁਝ ਕਰਕੇ ਲੈ ਕੇ ਜਾਣਾ ਵਾ। ਐਸ ਸੀ ਬੀ ਸੀ ਜਿਹੜੇ ਹੈਗੇ ਨੇ, ਉਹਨਾਂ S C B C caste certificate, ਠੀਕ ਹੈ, two passport size photograph, Aadhaar card ਅਤੇ ਆਪਦਾ ਪੈਨ ਕਾਰਡ, ਠੀਕ ਹੈ ਜੀ, ਜਿਹੜਾ ਕਿ ਲੈ ਕੇ ਜਾਣਾ ਨਾਲ ਕੰਪਲਸਰੀ ਹੋਊਗਾ। ਹੁਣ ਜੇ ਕਿਸੇ ਨੇ ਫਾਰਮ ਭਰਨਾ, ਐਪਲੀਕੇਸ਼ਨ, ਤਾਂ ਇਹਨੇ ਆਪਦਾ ਕੀ ਨਾਮ ਹੈ, ਆਈਟਸ ਦਿੱਤੀ ਹੋਈ ਹੈ ਇਹਨਾਂ ਨੇ, ਠੀਕ ਹੈ ਜੀ, ਲਿੰਕ ਦਿੱਤਾ, ਤੁਸੀਂ ਇਹ ਤੱਕ ਭਰ ਸਕਦੇ ਹੋ। ਬਾਕੀ ਵੀਡੀਓ ਡਿਸਕ੍ਰਿਪਸ਼ਨ ਤੋਂ ਲਿੰਕ ਮਿਲ ਹੀ ਜਾਊਗਾ, ਉਹ 'ਤੇ ਜਾ ਕੇ ਤੁਸੀਂ ਫਾਰਮ ਭਰ ਦੇਣਾ ਵਾ। ਹੁਣ ਨੈਕਸਟ ਗੱਲ ਨੈਕਸਟ ਗੱਲ ਕੀ ਹੈ ਜੀ? ਤੁਹਾਨੂੰ ਪਤਾ ਜਿਹੜੀ ਵੀਡੀਓ ਦੇ ਸਾਰੇ ਟੀਚਰ ਹੀ ਹੋਣਗੇ ਤੇ ਕਿਸੇ ਨੇ ਵੀ ਟੀਚਰ ਦੀ ਪੇਪਰ ਆ ਰਹੇ ਨੇ ਟੀਚਿੰਗ ਦੇ, Punjabi Master Cadre ਆਪਾਂ ਬਿਲਕੁਲ ਫ੍ਰੀ ਆਫ ਕੋਸਟ ਕਰਵਾ ਰਹੇ ਹਾਂ ਤੇ ਪੂਰੀ ਡੀਪਲੀ ਮਾਸਟਰ ਕੇਡਰ ਦੀ ਤਿਆਰੀ ਕਰਵਾਵਾਂਗੇ, ਜਿਹੜੀ ਕਿ ਹੁਣ ਚੱਲ ਰਹੀ ਹੈ। ਪੱਚੀ ਛੱਬੀ ਵੀਡੀਓ ਆਪਾਂ ਪਾਤੀਆਂ, ਠੀਕ ਹੈ। ਇੱਕ ਵਾਰੀ ਮੇਰੇ ਕਹਿਣ ਤੇ ਵੀਡੀਓ ਜ਼ਰੂਰ ਵਿਜ਼ਿਟ ਕਰੋ। ਆਪਾਂ ਅਲੱਗ-ਅਲੱਗ ਬੁੱਕਸ ਚੱਕ ਕੇ ਉਹਨਾਂ ਵਿੱਚੋਂ ਛਾਂਟ ਕੇ ਮਟੀਰੀਅਲ, ਹੈਂਡ ਰਿਟਨ ਨੋਟਸ ਬਣਾ ਕੇ ਤੁਹਾਨੂੰ ਪ੍ਰੋਵਾਈਡ ਕਰਵਾ ਰਹੇ ਹਾਂ, ਠੀਕ ਹੈ ਜੀ। ਜੇ ਕੋਈ ਵੀ ਬੰਦਾ ਹੈਗਾ, ਕਿਉਂਕਿ ਸਾਡੇ ਨਾਲ ਵਾਧੂ ਜਿਹੇ ਬੰਦੇ ਜੁੜੇ ਨੇ ਜਿਹੜੇ ਕਿ ਪੇਡ ਕਲਾਸਾਂ ਲੈ ਰਹੇ ਸੀ ਜਾਂ ਕੁਝ ਹੋਰ ਲੈ ਰਹੇ ਸੀ, ਉਹਨਾਂ ਨੇ ਆਪਣੀ ਇੱਕ ਦੋ ਵਾਰ ਵੀਡੀਓ ਦੇਖਿਆ, ਆਪਾਂ ਨੂੰ ਬਹੁਤ ਐਪਰੀਸ਼ੀਏਟ ਕਰਿਆ, ਆਪਾਂ ਨੂੰ ਕੰਟੈਕਟ ਵੀ ਕਰਿਆ ਕਿ ਨਾ ਤੁਹਾਡੇ ਕਲਾਸਾਂ ਬਹੁਤ ਵਧੀਆ ਨੇ ਮੈਡਮ ਜਾਂ ਸਰ, ਹੈ ਨਾ। ਕਿ ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਇੱਕ ਵਾਰੀ ਮਤਲਬ ਮੇਰੇ ਕਹਿਣ ਤੇ ਕਲਾਸਾਂ ਜ਼ਰੂਰ ਦੇਖੋ। ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਿਆ ਹੋਇਆ ਹੈਗਾ। ਜੇ ਤੁਹਾਨੂੰ ਕਲਾਸ ਨਾ ਵਧੀਆ ਲੱਗੀ, ਛੱਡ ਕੇ ਜਾ ਸਕਦੇ ਹੋ। ਮੈਨੂੰ ਫੁੱਲ ਯਕੀਨ ਹੈ, ਜੇਕਰ ਤੁਸੀਂ ਕਲਾਸ ਦੇਖ ਲਈ, ਕਦੇ ਛੱਡ ਕੇ ਨਹੀਂ ਜਾਓਗੇ, ਠੀਕ ਹੈ। ਸਾਡੇ ਅਪਡੇਟਸ ਨੂੰ ਵਧੀਆ ਲੱਗਦਾ ਹੈ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ ਐਜੂਕੇਟਰ ਨਾਲ ਜੁੜੇ ਰਿਹਾ ਕਰੋ ਤੇ ਕੋਈ ਜ਼ਰੂਰਤਮੰਦਾਂ ਨੂੰ ਵੀਡੀਓ ਦੀ ਬਹੁਤ ਜ਼ਰੂਰਤ ਹੁੰਦੀ ਇਸ ਤਰ੍ਹਾਂ ਦੀ ਵੈਕੈਂਸੀ ਦੀ, ਪਲੀਜ਼ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਧੰਨਵਾਦ, ਮਿਲਦੇ ਨੈਕਸਟ ਅਪਡੇਟ ਨਾਲ। Thank you.